ਹੈਲੋ।
ਹੈਲੋ।
ਹਾਂਜੀ।
ਸ਼ੁਕਰ ਆ, ਸ਼ੁਕਰ ਆ ਵੀਰ ਜੀ, ਤੁਸੀਂ ਫੋਨ ਚੱਕ ਲਿਆ ਮੇਰਾ।
ਨਹੀਂ ਨਹੀਂ ਬਿੱਟੂ, ਜਦੋਂ ਤੂੰ ਫੋਨ ਕਰਦਾ ਮੈਂ ਚੱਕ ਹੀ ਲੈਣਾ। ਮੈਂ ਕਦੀ ਦੱਸ, ਕਈ ਵਾਰੀ ਹੁੰਦਾ ਫੋਨ ਇੱਧਰ ਉੱਧਰ ਹੁੰਦਾ ਜਾ।
ਕਈ ਵਾਰੀ ਯਾਰ, ਪਿਛਲੇ ਤਿੰਨ ਮਹੀਨੇ ਤੋਂ ਕਈ ਵਾਰੀ ਹੋਇਆ ਵਾ। ਮੈਂ ਹੁਣ ਨੰਬਰ ਬਦਲ ਕੇ ਕੀਤਾ ਵੀਰੇ, ਤੂੰ ਤਾਂ ਚੱਕਿਆ।
ਨਹੀਂ ਵੇਖ, ਮੈਂ ਤੇਰੀ ਆਵਾਜ਼ ਤੋਂ ਪਛਾਣ ਲਿਆ ਨਾ ਬਿੱਟੂ ਦਾ ਨੰਬਰ।
ਬਿੱਟੂ ਦਾ ਨੰਬਰ ਹੈ ਤੇ ਬਿੱਟੂ ਨੂੰ ਗੋਲੀ ਮਾਰ ਦਿਓ।
ਨਹੀਂ, ਗੋਲੀ ਕਾਹਤੋਂ ਮਾਰਨੀ ਭਰਾਵਾ, ਤੁਹਾਡੇ ਵਰਗੇ ਯਾਰਾਂ ਦੋਸਤਾਂ ਦੀ ਤਾਂ ਲੋੜ ਹੈ ਆਪਾਂ ਨੂੰ।
ਭਾਜੀ, ਮੈਨੂੰ ਤੁਹਾਡੇ ਵਰਗੇ ਯਾਰਾਂ ਦੋਸਤਾਂ ਦੀ ਲੋੜ ਨਹੀਂ, ਮੈਨੂੰ ਪੈਸਿਆਂ ਦੀ ਲੋੜ ਆ। ਮੈਨੂੰ ਪੈਸੇ ਦੇ ਦਿਓ।
ਯਾਰ ਕਿਹੜੇ ਪੈਸੇ?
ਹਾਂਜੀ।
ਕਿਹੜੇ ਪੈਸੇ ਮੈਂ ਕਿਹਾ?
ਭਾਜੀ, ਉਹੀ ਬੇਨਤੀ ਕਰਕੇ ਜਿੱਦਾਂ ਮੈਂ ਹੁਣ ਤੁਹਾਡੇ ਤਰਲੇ ਕਰਨ ਦਿਆਂ, ਤੂੰ ਉਦੋਂ ਮੈਨੂੰ ਤਿੰਨ ਚਾਰ ਫੋਨ ਕੀਤਾ ਸੀ ਵੀਰੇ, ਯਾਦ ਕਰ।
ਅੱਛਾ ਅੱਛਾ, ਉਹ ਪੰਦਰਾਂ ਸੌ ਪੰਦਰਾਂ ਸੌ ਰੁਪਈਆ ਜਿਹੜਾ ਢਾਈ ਸਾਲ ਪਹਿਲਾਂ ਲਿਆ।
ਤੂੰ ਜਦੋਂ ਮੈਂ ਹਾਂਜੀ ਭਾਜੀ, ਢਾਈ ਢਾਈ ਨਹੀਂ, ਸਾਢੇ ਤਿੰਨ ਸਾਲ ਪਹਿਲਾਂ।
ਅੱਛਾ, ਨਹੀਂ ਪਰ ਮੈਨੂੰ ਯਾਦ ਹੈ ਯਾਰ, ਮੈਂ ਭੁੱਲਿਆ ਥੋੜ੍ਹੀ ਆ, ਮੈਂ ਦੇਣਦਾਰ ਆ ਤੇਰਾ, ਮੈਂ ਮੈਂ ਮਨਾ ਥੋੜ੍ਹੀ ਕਰਤਾ।
ਵੀਰੇ, ਕਦੋਂ ਉੱਪਰ ਜਾ ਕੇ ਲੇਖੇ ਪੂਰੇ ਕਰ ਰਹੇ ਤੂੰ?
ਨਹੀਂ ਨਹੀਂ ਬ੍ਰਦਰ, ਬਸ ਜਦੋਂ ਮੇਰਾ
ਇੱਥੇ ਹੀ ਇੱਥੇ ਹੀ ਚਾਹੀ ਉਹ ਮੈਨੂੰ ਚਾਹੀਦਾ ਵੀਰੇ, ਮੈਂ ਤੈਨੂੰ ਕੌਣ ਫੋਨ ਕਿਉਂ ਕਰਨ ਦਿਆਂ?
ਉਹ ਯਾਰ ਪਤਾ ਕੀ ਆ, ਇਹ ਮਹੀਨੇ ਨਾ ਜਿਹੜੇ ਪੈਸੇ
ਸੋਨੂੰ, ਤੈਨੂੰ ਮੈਂ ਫੋਨ ਤਾਂ ਕਰਦਾ ਪਿਆ ਵੀਰੇ, ਮੈਨੂੰ ਪੈਸੇ ਚਾਹੀਦੇ।
ਮੈਨੂੰ ਪਤਾ ਤੈਨੂੰ ਚਾਹੀਦੇ ਆ
ਯਾਰ, ਜਦੋਂ ਮੈਂ ਤੇਰੇ ਨਾਲ ਥੋੜ੍ਹਾ ਜਿਹਾ ਤੱਤਾ ਤੱਲਾ ਹੁੰਦਾ, ਤੂੰ ਨੰਬਰ ਚੇਂਜ ਕਰ ਲੈਂਦਾ ਆ। ਹੁਣ ਕਿਸੇ ਹੋਰ ਤੋਂ ਬੰਦੇ ਤੋਂ ਨੰਬਰ ਲੈ ਕੇ ਕਿਸੇ ਹੋਰ ਨੰਬਰ ਤੋਂ ਤੈਨੂੰ ਫੋਨ ਕਰਨ ਦਿਆਂ ਮੈਂ। ਯਾਰ, ਇੱਦਾਂ ਚੰਗਾ ਲੱਗਦਾ ਦੱਸ?
ਪੈਸੇ, ਤੈਨੂੰ ਮੈਂ ਨਹੀਂ ਮੈਂ ਮਨਾ ਥੋੜ੍ਹੀ ਕੀਤਾ, ਮੈਂ ਕਦੋਂ ਮਨਾ ਕਰਨ ਡਿਆ ਮੈਂ ਨਹੀਂ ਦੇਣੇ? ਮੈਂ ਇੱਕ ਵਾਰੀ ਵੀ ਤੈਨੂੰ ਕਦੀ ਕਿਹਾ ਮੈਂ ਨਹੀਂ ਦੇਣੇ?
ਤੇ ਤੂੰ ਦਿੰਦਾ ਵੀ ਨਹੀਂ,
ਹੈਂ?
ਮਨਾ ਨਹੀਂ ਕਰਦਾ ਤੂੰ।
ਮੈਂ ਉਹ ਤੇ ਕਹਿ ਰਿਹਾ, ਮਨਾ ਤੇ ਨਹੀਂ ਨਾ ਕਰਦਾ।
ਉਹ ਸਾਢੇ ਤਿੰਨ ਸਾਲ ਹੋ ਗਏ, ਪੰਦਰਾਂ ਸੌ ਰੁਪਇਆ ਕਿਤੇ ਪੰਦਰਾਂ ਲੱਖ ਰੁਪਇਆ ਯਾਰ।
ਤੇ ਯਾਰ ਤੂੰ ਹੀ ਫਿਰ ਸੋਚਦਾ, ਤੂੰ ਪੰਦਰਾਂ ਸੌ ਰੁਪਈਏ ਬਦਲੇ ਇੰਨੇ ਕਾਲ ਕਰਦਾ ਰਹਿੰਦਾ, ਤੂੰ ਸ਼ਰਮ ਕਰ, ਤੂੰ ਕਾਹਦਾ ਯਾਰ ਦੋਸਤ ਆ? ਤੈਨੂੰ ਕਿਹਾ ਜੋ ਦੇ ਦੂੰਗਾ ਮੈਂ।
ਬੱਲੇ ਤੇਰੇ, ਬੱਲੇ ਤੇਰੇ, ਜਦੋਂ ਤੈਨੂੰ ਲੋੜ ਸੀ ਮੈਂ ਦਿੱਤੇ, ਉਹ ਜਦੋਂ ਮੈਨੂੰ ਲੋੜ ਆ ਤੂੰ ਤਾਂ ਦੇ ਦੇ।
ਯਾਰ ਮੈਂ ਦਊਂਗਾ, ਦੇਖ
ਤੇਰੇ ਆ ਪੰਦਰਾਂ ਸੌ ਕਰ ਚੱਕਰ 'ਚ ਮੈਂ ਸਾਢੇ ਤਿੰਨ ਚਾਰ ਹਜ਼ਾਰ ਦਾ ਰਿਚਾਰਜ ਕਰਾ ਚੁੱਕਾ।
ਕਾਹਤੋਂ ਕਰਦਾ ਫੋਨ? ਮੈਂ ਤੈਨੂੰ ਕਿਹਾ ਤਾਂ ਹੈਗਾ ਦੇ ਦੂੰਗਾ, ਤੂੰ ਐਵੇਂ ਪੈਸੇ ਵੇਸਟ ਕਰਦਾ ਰਹਿੰਦਾ ਆਪਣੇ। ਹੈਲੋ।
ਉਹ ਤੂੰ ਤੂੰ ਐ ਕਰਨ ਦਿਆ ਜਿੱਦਾਂ ਮੈਂ ਤੇ ਮੈਂ ਤੇਰੇ ਪੈਸੇ ਦੇਣੇ ਹੁੰਦੇ ਯਾਰ।
ਯਾਰ ਮੈਨੂੰ ਪਤਾ ਮੈਂ ਤੇਰੇ ਪੰਦਰਾਂ ਸੌ ਰੁਪਈਆ ਦੇਣਾ ਵਾ। ਦੇਖ ਮੈਂ ਕਿਤੇ ਭੱਜਿਆ, ਉੱਥੇ ਰਹਿਣਾ ਨਾ ਜਿੱਥੇ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਰਹਿੰਦਾ ਸੀ, ਉਸ ਜਗ੍ਹਾ ਤੇ ਆ ਕੇ ਦੇਖ ਲੈ, ਮੈਂ ਉੱਥੇ ਬੈਠਾ।
ਉਹ ਤੂੰ ਭੱਜ ਜਾ ਜਾਂ ਫਿਰ ਮੁੱਕਰ ਜਾ, ਤੂੰ ਦਿੰਦਾ ਵੀ ਨਹੀਂ, ਤੂੰ ਮੁੱਕਰਦਾ ਵੀ ਨਹੀਂ, ਕਿਹੋ ਜਿਹਾ ਬੰਦਾ ਯਾਰ ਤੂੰ?
ਮੇਰਾ ਜ਼ਮੀਰ ਨਹੀਂ ਮੇਰਾ ਜ਼ਮੀਰ ਨਹੀਂ ਮੰਨਦਾ, ਮੇਰਾ ਜ਼ਮੀਰ ਨਹੀਂ ਮੰਨਦਾ ਮੁੱਕਰਨ ਤੋਂ ਵੀਰੇ, ਮੈਂ ਹੈਗਾ ਇਮਾਨਦਾਰ ਬੰਦਾ, ਮੇਰਾ ਜ਼ਮੀਰ ਨਹੀਂ ਮੰਨਦਾ ਮੁੱਕਰਨ।
ਇਹ ਕਿਹੋ ਜਿਹੀ ਇਮਾਨਦਾਰੀ ਤੇਰੀ? ਇਹ ਮੈਨੂੰ ਤੇਰੀ ਇਮਾਨਦਾਰੀ ਕਿਉਂ ਨਹੀਂ ਸਮਝ ਆ ਰਹੀ ਵੀਰੇ?
ਮੈਨੂੰ ਕੀ ਪਤਾ ਤੂੰ ਨੈਗੇਟਿਵ ਹੋਇਆ ਪਿਆ।
ਮੈਨੂੰ ਤੇਰੀ ਇਮਾਨ ਮੈਨੂੰ ਤੇਰੀ ਇਮਾਨਦਾਰੀ ਨਹੀਂ ਸਮਝ ਆ ਰਹੀ। ਇਹ ਕਿਹੋ ਜਿਹੀ ਇਮਾਨਦਾਰੀ? ਨਾ ਤੂੰ ਪੈਸੇ ਦਿੰਦਾ ਆ, ਨਾ ਤੂੰ ਮੁੱਕਰਦਾ। ਜਾਂ ਤੂੰ ਮੁੱਕਰ ਜਾ।
ਮੈਂ ਨਹੀਂ ਮੁੱਕਰ ਸਕਦਾ, ਇਹ ਮੇਰੇ ਡੀ ਐਨ ਏ 'ਚ ਨਹੀਂ ਹੈਗਾ। ਸਾਡੇ ਬਾਪ ਦਾਦਾ ਨੇ ਸਿਖਾਇਆ ਵਾ ਕਿ ਮੁੱਕਰਨਾ ਨਹੀਂ ਕਿਸੇ ਚੀਜ਼ ਤੋਂ, ਉਹ ਨਹੀਂ ਮੈਂ ਕਰ।
ਹੱਥ ਦੇਣੇ ਵੀ ਨਹੀਂ।
ਨਹੀਂ ਨਹੀਂ ਦੇਣੇ ਤੇ ਹੈਗੇ, ਮੈਂ ਕਦੋਂ ਕਹਿ ਰਿਹਾ ਨਹੀਂ ਦੇਣੇ? ਮੈਂ ਤੇ ਕਹਿ ਰਿਹਾ ਜਦੋਂ ਮੇਰਾ ਹੱਥ ਪੈ, ਬਸ ਮੇਰਾ ਹੱਥ ਪੈ ਹੁੰਦੇ।
ਕਦੋਂ ਦੇਣੇ, ਕਦੋਂ? ਉਹ ਸਾਢੇ ਤਿੰਨ ਸਾਲ।
ਪਤਾ ਕੀ ਹੈ ਯਾਰ, ਤੈਨੂੰ ਥੋੜ੍ਹਾ ਥੋੜ੍ਹਾ ਜਿਹਾ ਕਰੋਨਾ ਕਰੋਨਾ ਦੇ ਪਿੱਛੇ ਜੀ ਫੈਲ ਗਿਆ ਸੀ ਉਦੋਂ, ਤੇ ਬੜੀ ਲੋਕਾਂ ਨੂੰ ਹੈ ਨਾ ਪ੍ਰੋਬਲਮ ਆਈ ਉਦੋਂ, ਤੇ ਉਸ ਤੋਂ ਬਾਅਦ ਕੰਮ
ਉਹ ਕਰੋਨਾ ਫੈਲੇ ਨੂੰ ਚਾਰ ਸਾਲ ਹੋ ਗਏ। ਉਹ ਦੋ ਹਜ਼ਾਰ ਉਹ ਦੋ ਹਜ਼ਾਰ ਵੀਹ ਚ ਆਇਆ ਸੀ, ਇੱਕੀ ਚ ਆਇਆ ਸੀਗਾ, ਦੋ ਹਜ਼ਾਰ ਚੌਵੀ ਚੱਲਣ ਦਿਆ ਵੀਰੇ।
ਆਹ ਤੇ ਮੈਂ ਉਦੋਂ ਹੀ ਤੇਰੇ ਕੋਲ ਪੈਸੇ ਲਏ ਸੀ ਪੰਦਰਾਂ ਸੌ ਰੁਪਈਆ, ਮੈਨੂੰ ਪਤਾ ਵਾ ਉਦੋਂ।
ਉਹ ਕੈਸਾ ਤੇਰਾ ਹੱਥ ਟੈਟ ਆ ਜਿਹੜਾ ਖੁੱਲਦਾ ਹੀ ਨਹੀਂ, ਕਿੱਡਾ ਕੁ ਟੈਟ ਹੱਥ ਤੇਰਾ।
ਉਹ ਯਾਰ ਘਰ ਦੇ ਖਰਚੇ ਤੈਨੂੰ ਪਤਾ ਕਿੰਨੇ ਹੁੰਦੇ, ਪਤਾ ਨਹੀਂ ਲੱਗਦਾ ਪੈਸਾ ਕਿੱਥੇ ਆਇਆ ਕਿੱਧਰ ਗਿਆ। ਉਹ ਮੈਂ ਕੱਢ ਕੇ ਵੀ ਰੱਖਿਆ ਪਿਛਲੇ ਮਹੀਨੇ ਦੇ, ਇੱਕ ਮਿੰਟ ਕੱਢ ਕੇ ਰੱਖਿਆ ਸੀ ਪੰਦਰਾਂ ਸੌ ਵੱਖਰੇ, ਉਹ ਅਗਲੇ ਦਿਨ ਹੀ ਯਾਰ ਲੱਗ ਗਏ ਕਿਸੇ ਨਾਲ ਚੀਜ਼ 'ਚ, ਸੌਦਾ ਲਿਆਉਣਾ ਸੀ ਘਰ ਦਾ।
ਹਾਂ ਯਾਰ, ਤੇ ਸਾਡੇ ਵੀ ਲੱਗਦੇ ਆ ਵੀਰੇ, ਮੇਰੇ ਵੀ ਲੱਗਦੇ, ਮੇਰੇ ਘਰੇ ਵੀ ਬਾਲ ਬੱਚੇ ਆ, ਮੈਂ ਵੀ ਉਹਨਾਂ ਨੂੰ ਕੁਝ ਰੋਟੀ ਪਾਣੀ ਖਵਾਉਣਾ, ਮੇਰਾ ਵੀ ਹੱਥ ਕਿਤੇ ਟੈਟ ਫਸੈਟ ਹੋ ਸਕਦਾ। ਮੈਂ ਤਾਂ ਹੀ ਤੈਨੂੰ ਕਹਿੰਦਾ ਮੇਰੇ ਪੈਸੇ ਦੇ ਦੇ ਜਾਂ ਮੁੱਕਰ ਜਾ, ਮੈਂ ਆਪੇ ਹੀ ਲੈ ਲਊ।
ਮੈਂ ਨਹੀਂ ਮੁੱਕਰਨਾ
ਮੈਂ ਚਾਰ ਬੰਦੇ ਲਿਆਉਂ ਨਾਲੇ ਤੈਨੂੰ।
ਯਾਰ, ਤੂੰ ਚਾਰ ਬੰਦੇ ਲਿਆਏਗਾ ਉੱਥੇ, ਤੂੰ ਗੱਡੀ 'ਚ ਬਿਠਾ ਕੇ ਲਿਆਏਗਾ, ਰੁਪਈਆ ਦੋ ਹਜ਼ਾਰ ਦਾ ਪੈਟਰੋਲ ਲਾਏਗਾ, ਤੂੰ ਇਹਨਾਂ ਚੀਜ਼ਾਂ ਤੇ ਚੰਗਾ ਭਲਾ ਤੇ ਰੁਪਈਆ ਪੰਦਰਾਂ ਸੌ ਨਹੀਂ ਤੂੰ ਭੁੱਲ ਸਕਦਾ ਹੈਂ, ਉੱਦਾਂ ਉੱਤੇ ਭਾਵੇਂ ਲਾ ਲੈ।
ਯਾਰ ਕੈਸਾ ਬੇਸ਼ਰਮ ਬੰਦਾ ਯਾਰ ਤੂੰ, ਯਾਰ ਤੈਨੂੰ ਕੋਈ ਲੱਥੀ ਚੜੀ ਹੈ ਨਹੀਂ ਯਾਰ।
ਯਾਰ
ਕਿੱਦਾਂ ਯਾਦ ਕਰ ਕਿੱਦਾਂ ਮੇਰੇ ਮੈਨੂੰ ਤਰਲੇ ਮਾਰੇ ਸੀ ਤੂੰ, ਮੈਨੂੰ ਪੰਦਰਾਂ ਸੌ ਰੁਪਏ ਹੁਣੀ ਜਦੇ ਤੈਨੂੰ ਹਫ਼ਤੇ 'ਚ ਮੋੜਦਾ, ਤੈਨੂੰ ਹਫ਼ਤੇ 'ਚ ਮੋੜਦਾ, ਆ ਦੋ ਦਿਨਾਂ 'ਚ ਮੇਰੇ ਆ ਗਏ।
ਮੈਂ ਆਹ ਤਰਲੇ ਮਾਰੇ ਸੀ।
ਉਹ ਦੋ ਦਿਨ ਨਹੀਂ ਆਇਆ,
ਨਹੀਂ, ਮੈਂ ਕਿਹਾ ਸੀ ਹਫ਼ਤੇ ਨੂੰ ਮੋੜਨਾ, ਮੈਂ ਕਿਹਾ ਸੀ ਹਫ਼ਤੇ ਨੂੰ ਮੋੜ ਦਾਂਗਾ, ਪਰ ਤੂੰ ਤੂੰ ਇੱਕ ਗੱਲ ਯਾਦ ਰੱਖ, ਤੂੰ ਹਫ਼ਤੇ ਤੱਕ ਫੋਨ ਨਹੀਂ ਕੀਤਾ ਮੈਨੂੰ।
ਮਹੀਨਾ ਨਹੀਂ ਆਇਆ।
ਤੂੰ ਹਫ਼ਤਾ ਲੰਘਾਤਾ ਸੀ ਨਾ ਉਹਦਾ, ਮੈਂ ਕਿਹਾ ਸੀ ਉਸੇ ਹਫ਼ਤੇ 'ਚ ਮੋੜ ਦਾਂਗਾ, ਪਰ ਤੂੰ ਫੋਨ ਹੀ ਨਹੀਂ ਕੀਤਾ ਉਸ ਹਫ਼ਤੇ 'ਚ, ਤੂੰ ਫੋਨ ਹੀ ਬਾਅਦ 'ਚ ਕੀਤਾ।
ਅੱਛਾ ਇਹ ਮੇਰੀ ਗਲਤੀ ਹੈ ਮੈਂ ਫੋਨ ਨਹੀਂ ਕੀਤਾ ਉਹ ਹਫ਼ਤੇ? ਮੈਂ ਕਿਹਾ ਚੱਲ ਬੰਦੇ ਨੇ ਹਫ਼ਤੇ ਨੂੰ ਦੇਣਾ, ਦੋ ਚਾਰ ਦਿਨ ਹੋਰ ਵੱਧ ਉੱਪਰ ਦੇ ਦਿੰਦਾ।
ਤੇ ਫਿਰ ਤੇਰੀ ਨਾ ਨਾ ਮੈਂ ਜ਼ਬਾਨ ਦਾ ਪੱਕਾ, ਜੇ ਮੈਂ ਕਹਿਣਾ ਹਫ਼ਤੇ ਨੂੰ ਮੋੜ ਦੇਣਾ ਤੇ ਹਫ਼ਤੇ ਨੂੰ ਹੀ ਮੋੜਨੇ, ਤੇਰਾ ਫਰਜ਼ ਬਣਦਾ ਸੀ ਤੂੰ ਮੈਨੂੰ ਯਾਦ ਕਰਾਉਂਦਾ। ਫਿਰ ਮੈਂ ਲਾਤੇ ਇੱਧਰ ਉੱਧਰ, ਮੈਂ ਬਚਾ ਕੇ ਰੱਖੇ।
ਅੱਛਾ ਅੱਛਾ ਮੇਰਾ ਫਰਜ਼ ਬਣਦਾ ਸੀ, ਤੇਰਾ ਕੋਈ ਫਰਜ਼ ਨਹੀਂ ਬਣਦਾ ਜਿੰਨੇ ਲਏ ਆ।
ਹਾਂ ਨਹੀਂ, ਮੇਰਾ ਫਰਜ਼ ਬਣਦਾ ਮੈਂ ਬਚਾ ਕੇ ਰੱਖੇ ਸੀ। ਮੈਂ ਤਾਂ ਉਹੀ ਕਹਿ ਰਿਹਾ, ਤੂੰ ਐਗਜ਼ੈਕਟ ਮੈਨੂੰ ਹਫ਼ਤੇ ਬਾਅਦ ਫੋਨ ਕਰ ਦਿੰਦਾ, ਮੈਂ ਪੈਸੇ ਲਿਆ ਕੇ ਤੇਰੀ ਤਲੀ ਤੇ ਰੱਖ ਦੇਣੇ। ਬਾਅਦ 'ਚ ਮੈਂ ਖਰਚ ਛੱਡੇ, ਮੈਂ ਕਿਹਾ ਹੋ ਸਰ ਨਹੀਂ ਚਾਹੀਦੇ, ਯਾਰੀ ਦੋਸਤੀ ਜਾਂ ਇਹਨੂੰ ਹੁੰਦਾ ਵੀ ਚਲੋ ਹੈਲਪ ਕੀਤੀ, ਯਾਰ ਦੋਸਤੀ ਵਰਤ ਲਏ।
ਉਹ ਤੇ ਆਹੋ ਯਾਰ ਦੋਸਤ ਸਮਝ ਕੇ ਹੈਲਪ ਕੀਤੀ ਭਰਾਵਾ, ਹੁਣ ਮੈਨੂੰ ਚਾਹੀਦਾ ਯਾਰ ਦੋਸਤ ਮੇ ਭਰਾ ਮੈਨੂੰ ਚਾਹੀਦੇ, ਮੈਨੂੰ ਪੰਦਰਾਂ ਸੌ।
ਕਾਹਦੇ ਵਾਸਤੇ ਚਾਹੀਦੇ ਤੈਨੂੰ? ਤੈਨੂੰ ਕਾਹਦੇ ਵਾਸਤੇ ਪੰਦਰਾਂ ਸੌ 'ਚ ਕੀ ਤੂੰ ਮਹਿਲ ਖੜਾ ਕਰ ਲੈਣਾ ਯਾਰ, ਕੀ ਹੋ ਗਈ ਗਿਆ ਤੈਨੂੰ?
ਤੇ ਤੈਨੂੰ ਮੈਂ ਪੁੱਛਿਆ ਸੀ ਕਾਹਦੇ ਵਾਸਤੇ, ਤੂੰ ਕਹਿ ਆ ਯਾਰ ਮੈਨੂੰ ਪੰਦਰਾਂ ਸੌ ਰੁਪਏ ਚਾਹੀਦਾ ਜਲਦੀ ਕਰੀ। ਮੈਂ ਤੈਨੂੰ ਪੁੱਛਿਆ ਸੀ ਕਾਹਦੇ ਵਾਸਤੇ ਚਾਹੀਦਾ ਤੈਨੂੰ, ਤੈਨੂੰ ਉਸੇ ਵੇਲੇ ਤਾਂ ਮੈਂ ਦੇ ਤੇ।
ਤੇ ਫਿਰ ਯਾਰ ਤੁਹਾਡੇ ਵਰਗੇ ਲੋਕਾਂ ਦੀ ਗਲਤੀ ਨਾ, ਤੁਹਾਨੂੰ ਪੁੱਛਣਾ ਚਾਹੀਦਾ ਫਿਰ। ਇਹ ਤੁਸੀਂ ਸੁਸਾਇਟੀ ਵਿੱਚ ਸਮਾਜ 'ਚ ਇਹੋ ਜਿਹੇ ਵਿਗਾੜ ਪਾਉਂਦੇ ਹੋ। ਕਮ ਕਮ ਸੇ ਕਮ ਪੁੱਛੋ ਸੀ ਅਗਲੇ ਨੂੰ। ਮੈਂ ਪੁੱਛਣ ਡਿਆ ਨਾ ਤੇਰੇ ਕੋਲ, ਤੇਰੇ ਕਾਹਦਾ ਵਾਸਤੇ ਪੰਦਰਾਂ ਸੌ ਦਾ ਰੌਲਾ ਪਾਇਆ ਸੀ, ਕੀ ਬਣਾ ਕੀ ਲੈਣਾ ਤੂੰ ਪੰਦਰਾਂ ਸੌ 'ਚ? ਪੰਦਰਾਂ ਸੌ 'ਚ ਵੀਜ਼ਾ ਲੱਗ ਜਾਣਾ ਤੇਰਾ ਕੈਨੇਡਾ ਦਾ? ਪੰਦਰਾਂ ਸੌ ਪੰਦਰਾਂ ਸੌ ਪੰਦਰਾਂ ਸੌ ਪੰਦਰਾਂ ਸੌ ਹੁੰਦਾ ਕੀ ਯਾਰ?
ਕੁਛ ਵੀ ਨਹੀਂ ਹੁੰਦਾ, ਤਾਂ ਹੀ ਤਾਂ ਮੈਂ ਕਹਿੰਦਾ ਦੇ ਦੇ, ਕੁਛ ਵੀ ਨਹੀਂ ਹੁੰਦਾ ਪੰਦਰਾਂ ਸੌ।
ਜੇ ਕੁਛ ਵੀ ਨਹੀਂ ਹੁੰਦਾ ਤੇ ਫਿਰ ਮੰਗਣ ਕੋ ਤੇ ਫਿਰ ਮੰਗਣ ਕੋ ਡਿਆ ਜੇ ਕੁਛ ਵੀ ਨਹੀਂ ਹੁੰਦਾ ਤੇ ਭੁੱਲ ਜਾ, ਤੂੰ ਭੁੱਲ ਜਾ।
ਉਹ ਮੇਰੇ ਕੋਲ ਕੁਛ ਵੀ ਹੈ ਨਹੀਂ, ਉਹ ਮੈਨੂੰ ਚਾਹੀਦੇ ਆ ਪਿਓ ਆ, ਮੈਂ ਕਹਿੰਦਾ ਦੇਣੇਗਾ। ਮੈਂ ਜਿੱਤੋਂ ਲਿਆ ਉਹ ਮੈਨੂੰ ਸਿਰ ਖਾਣ ਦਿਆ, ਮੈਂ ਉਹਦੇ ਸਾਢੇ ਪੰਜ ਸਾਲ ਤੋਂ ਪੈਸਾ ਦੇਣਾ।
ਆ ਤੇ ਤੂੰ ਆਪ ਹਿਸਾਬ ਲਾ, ਤੂੰ ਸਾਢੇ ਪੰਜ ਸਾਲ ਲਾਏ ਆ ਕਿਸੇ ਨੂੰ ਪੰਦਰਾਂ ਸੌ ਦੇਣ ਦੇ ਵਿੱਚ, ਤੇ ਮੈਂ ਤੇ ਸਾਢੇ ਤਿੰਨ ਸਾਲ ਲਾਏ ਆ, ਮੇਰੇ ਦੋ ਸਾਲ ਤੇ ਹਜੇ ਪਏ ਆ, ਤੇਰੇ ਨਾਲ ਘੱਟ ਹੀ ਆ।
ਉਹ ਤੇ ਤੂੰ ਦੇਂਗਾ ਤੇ ਮੈਂ ਉਹਦੇ ਦਊਂਗਾ।
ਤੇ ਫਿਰ ਉਹੀ ਗੱਲ ਆ ਨਾ, ਮੈਨੂੰ ਵੀ ਥੋੜ੍ਹਾ ਟਾਈਮ ਵਧਾ ਲੈਣ ਦੇ ਨਾ, ਮੈਨੂੰ ਵੀ ਯਾਰ ਚਾਹੀਦਾ। ਹੁਣ ਮੈਂ ਤੈਨੂੰ ਦੱਸਿਆ, ਪਤਾ ਕੀ ਗੱਲ ਆ, ਮੇਰੀ ਗੱਲ ਸੁਣ, ਰੁਪਈਆ ਪੰਦਰਾਂ ਸੌ ਮੈਂ ਦੇ ਦੇਣਾ ਸੀ, ਮੈਂ ਨਾ ਪਰਸੋਂ ਦੀ ਗੱਲ ਆ, ਹਜੇ ਮੇਰੇ ਕੋਲ ਹੈਗਾ ਵੀ ਸੀ, ਮੈਂ ਦੱਸਿਆ ਨਾ ਤੈਨੂੰ ਸੌਦਾ ਮੁੱਕ ਗਿਆ ਸੀ ਘਰ ਦਾ, ਉਹ 'ਚ ਲੱਗ ਗਏ ਯਾਰ।
ਹਾਂ ਉਹ ਯਾਰ ਉਹੀ ਪੰਦਰਾਂ ਉਹ ਪੰਦਰਾਂ ਸੌ ਰੁਪਏ ਨਾਲ ਕਿੰਨਾ ਕੁਛ ਕਰ ਰਿਹਾ ਤੂੰ। ਮੈਨੂੰ ਲੱਗਦਾ ਉਹ ਪੰਦਰਾਂ ਸੌ ਨਾਲ ਤੇਰੀ ਸਾਰੀ ਜ਼ਿੰਦਗੀ ਘੁੰਮ ਰਹੀ ਆ। ਉਹ ਪੰਦਰਾਂ ਸੌ ਨਾਲ ਤੂੰ ਰਾਸ਼ਨ ਵੀ ਪਵਾ ਰਿਹਾ, ਉਹ ਪੰਦਰਾਂ ਸੌ ਨਾਲ ਆਪਣੇ ਬੱਚਿਆਂ ਦੇ ਫੀਸਾਂ ਵੀ ਦੇ ਰਿਹਾ, ਉਹ ਪੰਦਰਾਂ ਸੌ ਨਾਲ ਤੂੰ ਘਰ ਵੀ ਪਵਾ ਲਿਆ, ਉਹ ਪੰਦਰਾਂ ਸੌ ਨਾਲ ਤੂੰ ਆਪਣੀਆਂ ਟੂਟੀਆਂ ਵੀ ਠੀਕ ਕਰਾ ਲਈਆਂ।
ਯਾਰ ਮੈਂ ਇਸ ਵੇਲੇ
ਹਰ ਵਾਰੀ ਤੂੰ ਨਵਾਂ ਬਹਾਨਾ ਪਾ ਦਿੰਦਾ ਯਾਰ।
ਨਹੀਂ, ਮੈਂ ਤੇਰੇ ਇਕੱਲੇ ਕੋਲ ਨਹੀਂ ਨਾ ਲਏ, ਮੈਂ ਵੱਖ ਵੱਖ ਲੋਕਾਂ ਕੋਲ ਲਏ ਹੋਏ ਆ ਪੰਦਰਾਂ ਪੰਦਰਾਂ ਸੌ।
ਉਹ ਕੈਸਾ ਬੇਸ਼ਰਮ ਬੰਦਾ ਯਾਰ ਤੂੰ। ਉਹ
ਬੇਸ਼ਰਮੀ ਵਾਲੀ ਕਿਹੜੀ ਗੱਲ ਆ ਯਾਰ, ਮੈਂ ਨੰਗਾ ਹੋ ਕੇ ਮੰਗਣਾ ਪੈਸੇ?
ਉਹ ਭਰਾਵਾ ਮੈਨੂੰ ਨੀ ਗੱਲਾਂ ਆਉਂਦੀਆਂ, ਮੈਨੂੰ ਪੈਸੇ ਵਾਪਸ ਕਰ ਮੇਰੇ।
ਮੈਂ ਇਹ ਕਹਿ ਰਿਹਾ ਵੀਰ ਮੇਰੇ, ਪਤਾ ਕੀ ਗੱਲ ਆ, ਮੇਰੀ ਗੱਲ ਸੁਣ, ਮੈਂ ਖਾਲੀ ਹੱਥ ਬੈਠਾ ਇਸ ਵੇਲੇ, ਸਗੋਂ ਮੇਰੀ ਹੈਲਪ ਕਰ ਦੇ, ਹਜ਼ਾਰ ਬਾਰਾਂ ਸੌ ਰੁਪਈਆ ਹੈਗਾ ਤੇ ਮੈਨੂੰ ਦੇ ਦੇ, ਮੈਂ ਤੇਰੇ ਮੈਂ ਜ਼ਿੰਦਗੀ ਭਰ ਤੇਰਾ ਅਹਿਸਾਨ ਨਹੀਂ ਭੁੱਲਾਂਗਾ।
ਤੂੰ ਇੱਦਾਂ ਕਰ, ਮੈਨੂੰ ਪੰਦਰਾਂ ਸੌ ਦੇ, ਮੈਂ ਤੈਨੂੰ ਤਿੰਨ ਹਜ਼ਾਰ ਮੋੜਦਾ।
ਯਾਰ ਪੰਦਰਾਂ ਸੌ ਦੇਵਾਂਗਾ ਤੇ ਤਿੰਨ ਹਜ਼ਾਰ ਮੋੜੇਗਾ, ਤੇ ਤੂੰ ਫਿਰ ਪੰਦਰਾਂ ਸੌ ਹੋਰ ਦੇ ਦੇਣਾ ਮੈਨੂੰ, ਮੈਂ ਇਕੱਠੇ ਵਾਪਸ ਕਰ ਦੂੰਗਾ ਤਿੰਨ ਹਜ਼ਾਰ ਰੁਪਈਆ।
ਤੇ ਉਹ ਮੈਂ ਕਦੋਂ, ਜਦੋਂ ਮੈਂ ਸੱਠਾਂ ਸਾਲਾਂ ਦਾ ਹੋਊ ਉਦੋਂ ਲੈਣਾ।
ਯਾਰ ਮੈਂ ਕਦੋਂ ਕਿਹਾ ਸੱਠਾਂ ਸਾਲਾਂ ਦਾ ਹੋਏਗਾ? ਤੂੰ ਦੇਖ ਪਹਿਲਾਂ ਤੂੰ ਦੇ।
ਉਹ ਤੂੰ ਪੰਦਰਾਂ ਸੌ ਨਹੀਂ ਮੋੜਨ ਦਿਆ, ਤੂੰ ਫੇਰ ਮੇਰੇ ਤੋਂ ਉੱਪਰ ਪੰਦਰਾਂ ਸੌ ਹੋਰ ਮੰਗਣ ਲੱਗ ਪਿਆ ਯਾਰ। ਮੈਂ ਤੇਰੇ ਤੋਂ ਪੈਸੇ ਮੰਗਣ ਲਈ ਫੋਨ ਕੀਤਾ, ਤੂੰ ਮੈਨੂੰ ਮੇਰੇ ਤੋਂ ਮੰਗੀ ਜਾ।
ਚੱਲ ਤੇ ਚੱਲ ਤੂੰ ਮੈਨੂੰ ਸ਼ਾਮੀ ਫੋਨ ਕਰੀ ਇੱਕ ਵਾਰੀ, ਠੀਕ ਆ? ਫਿਰ ਕਰਦੇ ਹਾਂ ਗੱਲ ਫਿਰ, ਕੋਈ ਨਹੀਂ ਵੇਖਦਾ।
ਤੂੰ ਫੇਰ ਨਹੀਂ ਚੱਕਣਾ। ਉਹ ਫੋਨ ਨਾ ਕੱਟੀ, ਮੈਂ ਦੱਸਤਾ, ਤੂੰ ਫੇਰ ਨਹੀਂ ਚੱਕਣਾ ਹੈਗਾ।
ਨਹੀਂ ਮੇਰੀ ਗੱਲ ਹਾਂ ਆਇਆ, ਇੱਕ ਮਿੰਟ, ਉਹ ਯਾਰ ਉਹ ਆਇਆ ਕੋਈ ਮਿਲਣ ਆਇਆ।
ਤੂੰ ਕਿ ਤੂੰ ਕਿੱਥੇ ਕਿੱਥੇ ਹੈਗਾ, ਕਿੱਥੇ ਮੈਨੂੰ ਦੱਸ ਦੇ, ਮੈਂ ਆਉਣਾ ਘਰੇ ਤੇਰੇ।
ਮੈਂ ਕਰਦਾ ਗੱਲ ਤੇਰੇ ਨਾਲ ਕਰਦਾ। ਹਾਂ ਹੈਲੋ, ਆਇਆ ਬੰਦੇ, ਉਹ ਮਿਲਣ ਆਇਆ ਕੋਈ, ਉਹ ਮਿਲਣ ਆਇਆ ਕੋਈ।
ਮੈਂ ਓਏ ਉਹ ਫੋਨ ਨਾ ਕੱਟੀ ਓਏ।